ਟੀਮ ਤੇ ਮੱਲੀਆਂ, ਦੋਵੇਂ ਟੀਮਾਂ ਹੈ ਨਹੀਂ ਬਈ। ਜੱਲੂਪੁਰ ਖੈੜਾ ਬੀ ਟੀਮ ਤੇ ਮੱਲੀਆਂ ਦੋਵੇਂ। ਜੇ ਕਿਤੇ ਵਜਨ ਦਾ ਆਬਜੈਕਸ਼ਨ ਲੱਗਾ ਕਿਸੇ ਦੇ ਉੱਪਰ ਵੀ, ਚਾਹੇ ਮੈਚ ਸੈਮੀ ਫਾਈਨਲ ਜਾਂ ਫਾਈਨਲ ਆ, ਉਹ ਟੀਮ ਜਿਹੜੀ ਆ ਕੱਟ ਦੇਣੀ ਏ। ਇਸ ਕਰਕੇ ਆਪਣੇ ਵਜਨ ਦੇ ਹਿਸਾਬ ਨਾਲ ਆਇਓ ਮੇਰੇ ਵੀਰ। ਲਓ ਯਾਰ, ਵਜਨ ਤੋਂ ਬਗੈਰ ਨਾ ਮੇਰੇ ਵੀਰ ਜਾਇਓ। ਜੇ ਕਿਸੇ ਨੇ ਆਬਜੈਕਸ਼ਨ ਲਾ ਤਾ, ਚਾਹੇ ਫਾਈਨਲ ਜਾਂ ਸੈਮੀ ਫਾਈਨਲ, ਟੀਮ ਕੱਟ ਦੇਣੀ ਏ।
ਹਾਂਜੀ ਸਰ।
ਗੁਰਬਚਨ ਸਿੰਘ ਸੋਨਾ।
ਸਭ ਤੋਂ ਪਹਿਲਾਂ ਟੂਰਨਾਮੈਂਟ ਦੀ ਬਹੁਤ ਬਹੁਤ ਵਧਾਈਆਂ।
ਧੰਨਵਾਦ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਉਤਸ਼ਾਹ ਆ। ਤੁਸੀਂ ਦੇਖ ਸਕਦੇ ਆ ਸਾਰੇ ਇਲਾਕਾ ਨਿਵਾਸੀਆਂ ਦਾ, ਸਮੂਹ ਸੰਗਤ ਦਾ ਸਭ ਦਾ ਧੰਨਵਾਦ ਆ। ਤੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਔਰ ਨਗਰ ਨਿਵਾਸੀਆਂ ਦਾ ਸਹਿਯੋਗ, ਇਲਾਕੇ ਦਾ ਸਹਿਯੋਗ, ਤੁਹਾਡੇ ਵਰਗੇ ਸੱਜਣ ਪੱਤਰਕਾਰ ਰਿਪੋਰਟਰਾਂ ਦਾ ਬਹੁਤ ਸਹਿਯੋਗ ਆ ਤੇ ਇਹਦਾ ਕਰਕੇ ਵਧੀਆ ਟੂਰਨਾਮੈਂਟ ਚੱਲ ਰਿਹਾ, ਬਹੁਤ ਖੁਸ਼ੀ ਹੈ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਜਿੱਦਾਂ ਅੱਜ ਕੱਲ੍ਹ ਕਹਿੰਦੇ ਕਿ ਨਸ਼ਿਆਂ ਦਾ ਬੜਾ ਯੁੱਗ ਚੱਲਦਾ ਹੋਵੇ, ਤੁਸੀਂ ਦੇਖ ਸਕਦੇ ਆ ਕਿ ਕਿੱਡੇ ਵਧੀਆ ਮੁੰਡੇ ਖਿਡਾਰੀ ਖੇਡ ਰਹੇ ਆ।
ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ, ਕੀ ਪ੍ਰਬੰਧ?
ਆਲਮੋਸਟ ਪੰਜਾਬ ਤੋਂ ਸੰਗਤਾਂ ਪਹੁੰਚਦੀਆਂ ਇੱਥੇ। ਪ੍ਰਬੰਧ ਤੁਹਾਡੇ ਸਾਹਮਣੇ ਪੁਖਤਾ ਪ੍ਰਬੰਧ ਸਾਰੇ ਨੇ, ਖਾਣ ਪੀਣ ਦਾ ਪ੍ਰੋਗਰਾਮ ਜੋ ਵੀ ਆ ਸਾਰਾ ਦਿਨ ਚੱਲਦਾ, ਲੰਗਰ ਪ੍ਰਬੰਧ ਸਾਰੇ। ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜਾ ਵਧੀਆ ਸਹਿਯੋਗ ਦੇ ਰਹੀ ਆ, ਬੜੇ ਸਹਿਣਸ਼ੀਲਤਾ ਨਾਲ ਸਾਰਾ ਪ੍ਰੋਗਰਾਮ ਕਰਕੇ।
NRI ਭਰਾ ਵੀ ਤੁਹਾਨੂੰ ਦੇਖ ਰਹੇ।
NRI ਭਰਾਵਾਂ ਦਾ ਬਹੁਤ ਵੱਡਾ ਸਹਿਯੋਗ ਹੈ ਇੱਥੇ, ਉਹਨਾਂ ਦੇ ਸਹਿਯੋਗ ਦੇ ਨਾਲ ਆ ਟੂਰਨਾਮੈਂਟ ਦਾ ਵੱਡੇ ਪ੍ਰੋਗਰਾਮ ਹੋ ਰਿਹਾ।
ਸਰ, ਕੀ ਨਾਮ ਜੀ ਆਪਣਾ?
ਸਭ ਠੀਕ ਠਾਕ ਹੈ।
ਤੁਹਾਡਾ ਨਾਮ ਕੀ ਹੈ?
ਪ੍ਰਭਦੀਪ ਸਿੰਘ ਜੀ ਲਾਡੀ, ਸਰਪੰਚ ਉੱਪਲ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਅੱਜ ਟੂਰਨਾਮੈਂਟ ਦੇ ਵਿੱਚ ਆ ਕੇ?
ਬਹੁਤ ਹੀ ਵਧੀਆ ਲੱਗ ਰਿਹਾ ਜੀ।
ਠੀਕ ਹੈ।
ਬੱਚੇ ਖੇਡ ਰਹੇ ਆ, ਨੌਜਵਾਨੀ ਜਿਹੜੀ ਆ ਨਸ਼ਿਆਂ ਵੱਲ ਜਿਹੜੀ ਪਈ ਆ, ਤੇ ਖੇਡਾਂ ਜਿਹੜੀਆਂ ਵਾ, ਖੇਡਾਂ ਵੱਲ ਦੇਖ ਕੇ ਨਿਆਣੇ ਜਿਹੜੇ ਆਉਣ ਵਾਲੀ ਪੀੜ੍ਹੀ ਆ ਜਿਹੜੀ, ਉਹ ਤੰਦਰੁਸਤ ਰਵੇ।
ਠੀਕ ਹੈ। ਤੇ ਮੈਂ ਵੇਖ ਰਿਹਾ ਸੀ ਤੁਸੀਂ ਕਬੱਡੀ ਕਾਫੀ ਦੇਰ ਤੋਂ ਵੇਖ ਰਹੇ ਹੋ, ਕੀ ਫਰਕ ਲੱਗਦਾ ਤੁਹਾਨੂੰ ਅੱਜ ਦੀ ਕਬੱਡੀ ਤੇ ਪਹਿਲੇ ਦੀ ਕਬੱਡੀ?
ਅੱਜ ਕਬੱਡੀ ਵੱਲ ਬਹੁਤ ਘੱਟ ਧਿਆਨ ਵਾ। ਅੱਛਾ। ਆ ਦੇਖੀਦਾ ਜਿਹੜੇ ਬੱਚੇ ਆ ਨਾ, ਮਿਹਨਤ ਕਰਕੇ ਨਹੀਂ ਆਉਂਦੇ।
ਹਾਂਜੀ, ਹਾਂਜੀ।
ਇਹ ਅੱਜ ਹੀ ਕੱਪੜੇ ਲਾਹੇ ਇਹਨਾਂ ਨੇ। ਪਿੱਛੇ ਜਿਹੜੇ ਨੌਜਵਾਨ ਸੀ ਨਾ ਕਬੱਡੀ ਖੇਡਦੇ, ਬੜੀ ਮਿਹਨਤ ਕਰਦੇ ਸੀ।
ਹਾਂਜੀ, ਹਾਂਜੀ, ਇਹ ਤੇ ਹੈ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਅੱਜ ਤੁਸੀਂ ਟੂਰਨਾਮੈਂਟ 'ਚ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬੱਚਿਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਇਹ ਹੈ ਜੀ, ਨਸ਼ਿਆਂ ਤੋਂ ਬਚੋ ਤੇ ਗੇਮਾਂ ਖੇਡੋ ਤੇ ਆਪਣੇ ਮਾਪਿਆਂ ਨੂੰ ਜਿਹੜਾ ਵਾ ਉਹ ਸੁੱਖ ਦਿਓ। ਹਾਂਜੀ।
ਤੁਸੀਂ ਇੰਨੀ ਦੇਰ ਤੋਂ ਟੂਰਨਾਮੈਂਟ ਵੇਖ ਰਹੇ ਹੋ, ਵੇਖ ਰਹੇ ਹੋ।
ਹਾਂਜੀ।
ਕੀ ਫਰਕ ਲੱਗਦਾ ਹੁਣ ਤੱਕ ਪਹਿਲੇ ਦੇ ਟੂਰਨਾਮੈਂਟ?
ਬਹੁਤ ਵਧੀਆ ਟੂਰਨਾਮੈਂਟ ਹੈ ਜੀ।
ਫਰਕ ਕੀ ਹੈ ਪਹਿਲੇ ਟੂਰਨਾਮੈਂਟ?
ਅਸੀਂ 50 ਸਾਲ ਤੋਂ ਟੂਰਨਾਮੈਂਟ ਵੇਖ ਰਹੇ ਹਾਂ। ਹਾਂਜੀ, ਖੇਡਦੇ ਵੀ ਰਹੇ ਹਾਂ। ਹਾਂਜੀ।
NRI ਭਰਾ ਵੀ ਬਾਹਰ ਬੈਠੇ ਵੇਖ ਰਹੇ, ਤੁਹਾਨੂੰ ਕੀ ਕਹਿਣਾ?
ਹਾਂਜੀ, ਐਨਆਰਆਈ ਭਰਾਵਾਂ ਨੂੰ ਵਧਾਈਆਂ ਲੱਖ ਲੱਖ ਮੇਲੇ ਦੀਆਂ। ਹਾਂਜੀ।
ਬਹੁਤ ਬਹੁਤ
ਮਿਹਰਬਾਨੀ।